ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ differenza tra bisogna, c'è bisogno di o avere bisogno di। ਇਹਨਾਂ ਤਿੰਨਾਂ ਦੇ ਵਿੱਚ ਕੀ ਡਿਫਰੈਂਸ ਆ, ਅਸੀਂ ਕਦੋਂ ਤੇ ਕਿਵੇਂ ਇਹਨਾਂ ਨੂੰ ਯੂਜ਼ ਕਰ ਸਕਦੇ ਹਾਂ। ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋ, ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਵੀਡੀਓ ਪਸੰਦ ਆਵੇ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਪਹਿਲਾਂ ਅਸੀਂ ਪੜਾਂਗੇ ਥੋੜੇ ਜਿਹੇ ਸੈਂਟੈਂਸਸ ਤਾਂ ਕਿ ਸਾਨੂੰ ਆਈਡੀਆ ਹੋ ਜਾਵੇ ਤੇ ਲਾਸਟ ਦੇ ਵਿੱਚ ਅਸੀਂ ਸਿੱਖਾਂਗੇ ਇਹਨਾਂ ਦੇ regole। Bisogna studiare per l'esame, ਪ੍ਰੀਖਿਆ ਦੇ ਲਈ ਪੜ੍ਹਾਈ ਕਰਨੀ ਪਵੇਗੀ। Bisogna studiare per l'esame. Ho bisogno di studiare per l'esame, ਮੈਨੂੰ ਪ੍ਰੀਖਿਆ ਲਈ ਪੜ੍ਹਾਈ ਕਰਨ ਦੀ ਲੋੜ ਹੈ। Ho bisogno, ਮੈਨੂੰ ਜ਼ਰੂਰਤ ਹੈ ਜਾਂ ਮੈਨੂੰ ਲੋੜ ਹੈ, di studiare, ਪੜ੍ਹਾਈ ਕਰਨ ਦੀ, per l'esame ਮਤਲਬ ਪ੍ਰੀਖਿਆ ਦੇ ਵਾਸਤੇ ਜਾਂ ਪ੍ਰੀਖਿਆ ਦੇ ਲਈ। ਹੁਣ ਨੈਕਸਟ ਵਾਕ ਦੇਖ ਲੈਂਦੇ ਹਾਂ। C'è bisogno di pazienza, c'è bisogno di pazienza, ਸਬਰ ਦੀ ਲੋੜ ਹੈ। C'è bisogno, ਲੋੜ ਹੈਗੀ ਆ, ਕਾਹਦੀ? ਸਬਰ ਦੀ, pazienza। Bisogna chiedere aiuto se necessario. Bisogna chiedere aiuto se necessario। ਜੇ ਲੋੜ ਹੋਵੇ ਤਾਂ ਮਦਦ ਮੰਗਣੀ ਚਾਹੀਦੀ ਹੈ। ਠੀਕ ਹੈ ਜੀ, ਜੇ ਤੁਹਾਨੂੰ ਕਿਸੇ ਨੂੰ ਵੀ ਲੋੜ ਹੋਵੇ ਤਾਂ ਮਦਦ ਮੰਗਣੀ ਚਾਹੀਦੀ ਹੈ। ਨੈਕਸਟ ਵਾਕ ਦੇਖ ਲੈਂਦੇ ਹਾਂ। Non hai bisogno di preoccuparti. Non hai bisogno di preoccuparti। ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ। Non hai bisogno, ਤੁਹਾਨੂੰ ਜ਼ਰੂਰਤ ਨਹੀਂ ਹੈ ਜਾਂ ਤੁਹਾਨੂੰ ਲੋੜ ਨਹੀਂ ਆ, ਕਿਸ ਚੀਜ਼ ਦੀ? Di preoccuparti, ਚਿੰਤਾ ਕਰਨ ਦੀ। I hope ਤੁਹਾਨੂੰ ਵੀਡੀਓ ਪਸੰਦ ਆ ਰਹੀ ਆ। ਜੇਕਰ ਤੁਹਾਨੂੰ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ ਕਰਨਾ ਤਾਂ ਬਣਦਾ ਹੈ, ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਨੈਕਸਟ ਹੈ ਜੀ, C'è bisogno di chiarire questa situazione. C'è bisogno di chiarire questa situazione. Situazione ਹੁੰਦੀ ਆ ਸਿਚੁਏਸ਼ਨ, ਸਥਿਤੀ। ਕਿ ਜ਼ਰੂਰਤ ਹੈਗੀ ਆ ਕਲੀਅਰ ਕਰਨ ਦੀ ਇਸ ਸਿਚੁਏਸ਼ਨ ਨੂੰ ਜਾਂ ਇਸ ਸਥਿਤੀ ਨੂੰ, ਇਸ ਸਥਿਤੀ ਨੂੰ ਸਪਸ਼ਟ ਕਰਨ ਦੀ ਲੋੜ ਹੈਗੀ ਆ। Bisogna mangiare frutta e verdura. Bisogna mangiare frutta e verdura। ਫਲ ਅਤੇ ਸਬਜ਼ੀਆਂ ਖਾਣੇ ਦੀ ਜ਼ਰੂਰਤ ਹੈ ਜਾਂ ਲੋੜ ਹੈ। Loro hanno bisogno di una pausa. Loro hanno bisogno di una pausa। ਉਹਨਾਂ ਨੂੰ ਇੱਕ ਬ੍ਰੇਕ ਦੀ ਲੋੜ ਹੈ।
C'è bisogno di rispetto, c'è bisogno di rispetto, ਸਤਿਕਾਰ ਦੀ ਲੋੜ ਹੈ, ਮਤਲਬ ਸਤਿਕਾਰ ਹੋ ਗਿਆ ਆਪਣਾ, ਰਿਸਪੈਕਟ ਦੀ ਜ਼ਰੂਰਤ ਹੈ। ਇਹਨਾਂ ਦੇ ਵਿੱਚ ਡਿਫਰੈਂਸ ਕੀ ਹੈ ਤੇ ਅਸੀਂ ਇਹਨਾਂ ਨੂੰ ਕਦੋਂ ਤੇ ਕਿਵੇਂ ਯੂਜ਼ ਕਰਨਾ ਹੈ, ਉਹਦੇ ਜਿਹੜੇ ਰੂਲ ਰੈਗੂਲੇਸ਼ਨਸ ਨੇ ਉਹ ਇਸ ਤਰ੍ਹਾਂ ਨੇ। Ecco le regole। Regole ਮਤਲਬ ਕਦੋਂ ਕਦੋਂ ਅਸੀਂ avere bisogno di ਲਗਾਉਣਾ, ਕਦੋਂ ਅਸੀਂ bisogna mangiare ਕਹਿਣਾ, ਸਿੰਪਲ ਕਹਿਣਾ। ਅੱਜ ਜੀ ਦੇਖ ਲੈਂਦੇ ਹਾਂ। ਪਹਿਲਾ ਹੈਗਾ ਜੀ bisogna। Bisogna ਦੇ ਨਾਲ ਹਮੇਸ਼ਾ ਅਸੀਂ verbo use ਕਰਾਂਗੇ infinito। Infinito ਮਤਲਬ ਫੁੱਲ verbo use ਕਰਾਂਗੇ। ਜਦੋਂ ਅਸੀਂ impersonale ਗੱਲ ਕਰਦੇ ਹਾਂ, ਕਹਿਣ ਦਾ ਭਾਵ ਅਸੀਂ ਕਿਸੇ ਬੰਦੇ ਦਾ ਜਾਂ ਕਿਸੇ ਵੀ ਪਰਸਨ ਨਾਲ ਰਿਲੇਟ ਕਰਕੇ ਕੋਈ ਗੱਲ ਨਹੀਂ ਦੱਸਦੇ, ਉਦੋਂ ਅਸੀਂ bisogna ਵਰਤਾਂਗੇ। ਜਦੋਂ ਅਸੀਂ ਕਿਸੇ ਪਰਸਨ ਟੂ ਪਰਸਨ ਗੱਲ ਕਰਨੀ ਆ, ਭਾਵ ਮੈਨੂੰ ਲੋੜ ਹੈ, ਤੈਨੂੰ ਲੋੜ ਹੈ, ਉਦੋਂ ਅਸੀਂ ਯੂਜ਼ ਕਰਾਂਗੇ verbo avere bisogno di। Avere bisogno di ਲੱਗੇਗਾ। ਇਹ ਤੋਂ ਬਾਅਦ, di ਤੋਂ ਬਾਅਦ infinito ਵੀ ਆ ਸਕਦੀ ਆ ਤੇ ਜਾਂ ਕਿਸੇ ਚੀਜ਼ ਦਾ ਨਾਮ ਵੀ ਆ ਸਕਦਾ, ਯਾਨੀ ਕਿ sostantivo ਵੀ ਯੂਜ਼ ਕਰ ਸਕਦੇ ਹੋ ਤੇ ਫੁੱਲ verbo ਵੀ ਯੂਜ਼ ਕਰ ਸਕਦੇ ਹੋ। C'è bisogno di ਤੋਂ ਬਾਅਦ ਕੀ ਆ ਸਕਦਾ ਹੈ? ਉਸੇ ਤਰ੍ਹਾਂ sostantivo ਤੇ verbo ਆਪਣੀ ਆ ਸਕਦੀ ਆ all'infinito। ਕਹਿਣ ਦਾ ਭਾਵ c'è bisogno ਅਸੀਂ ਉਦੋਂ ਯੂਜ਼ ਕਰਾਂਗੇ ਜਦੋਂ ਅਸੀਂ impersonale ਗੱਲ ਕਰਨਾ ਚਾਹੁੰਦੇ ਹੋ ਚਾਹੁੰਦੇ ਹਾਂ ਆਪਾਂ ਕਿ ਕਿਸੇ ਪਰਸਨ ਨਾਲ, ਸਪੈਸੀਫਿਕ ਪਰਸਨ ਦੀ ਗੱਲ ਨਹੀਂ ਕਰ ਰਹੇ। ਜਨਰਲੀ ਅਸੀਂ ਸਾਰਿਆਂ 'ਤੇ ਉਸ ਚੀਜ਼ ਨੂੰ ਕਹਿੰਦੇ ਹਾਂ ਕਿ ਇੱਦਾਂ ਕਰਨਾ ਚਾਹੀਦਾ ਸਭ ਨੂੰ, ਉਦੋਂ ਅਸੀਂ c'è bisogno di ਤੋਂ ਬਾਅਦ infinito ਵੀ ਲਗਾ ਸਕਦੇ ਹਾਂ ਤੇ nome ਵੀ ਲਗਾ ਸਕਦੇ ਹਾਂ। ਪਹਿਲੀ example: Bisogna fare esercizio per rimanere in forma. Bisogna fare esercizio per rimanere in forma. Fit ਰਹਿਣ ਦੇ ਲਈ ਕਸਰਤ ਕਰਨ ਦੀ ਜ਼ਰੂਰਤ ਹੈ। ਕਿਹਨੂੰ? ਸਾਰਿਆਂ ਨੂੰ। Bisogna svegliarsi presto per lavorare. Bisogna svegliarsi presto per lavorare. ਕੰਮ ਕਰਨ ਲਈ ਜਲਦੀ ਜਲਦੀ ਉੱਠਣਾ ਪੈਂਦਾ ਹੈ। ਠੀਕ ਹੈ ਜੀ, ਜਾਂ ਜਲਦੀ ਉੱਠਣ ਦੀ ਲੋੜ ਹੁੰਦੀ ਆ। ਜੇ ਅਸੀਂ ਜਲਦੀ ਉੱਠਦੇ ਹਾਂ ਤਾਂ ਹੀ ਸਾਡੇ ਸਾਰੇ ਕੰਮ ਹੁੰਦੇ ਨੇ। ਕਹਿਣ ਦਾ ਭਾਵ ਤੁਸੀਂ ਜਨਰਲੀ ਸਾਰਿਆਂ ਦੇ ਉੱਤੇ ਇਹ ਰੂਲ ਲਾਗੂ ਕਰਦੇ ਹੋ। Bisogna aiutare chi ha bisogno। ਸਾਨੂੰ ਜਿਹੜੀ ਆ ਕਿ ਲੋੜਵੰਦਾਂ ਦੀ ਮਦਦ ਕਰਨੀ ਚਾਹੀਦੀ ਹੈ। ਕਹਿਣ ਦਾ ਭਾਵ ਸਾਰਿਆਂ ਨੂੰ ਕਰਨੀ ਚਾਹੀਦੀ ਹੈ, ਸਾਨੂੰ ਸਾਰਿਆਂ ਨੂੰ ਉਹਨਾਂ ਦੀ ਹੀ ਮਦਦ ਕਰਨੀ ਚਾਹੀਦੀ ਹੈ ਜਿਨ੍ਹਾਂ ਨੂੰ ਐਕਚੁਅਲ ਦੇ ਵਿੱਚ ਮਦਦ ਦੀ ਲੋੜ ਹੁੰਦੀ ਹੈ। Chi ha bisogno।
ਭਾਵ ਹੈ bisogna ਜਿਹੜਾ ਸ਼ਬਦ ਆ, ਉਸ ਤੋਂ ਬਾਅਦ ਕੋਈ ਪ੍ਰੈਪੋਜੀਸ਼ੀਓਨੇ ਨਹੀਂ ਆਉਣੀ। ਅਸੀਂ ਇਹਨੂੰ io bisogna, tu bisogna ਨਹੀਂ ਕਹਿ ਸਕਦੇ। ਸਿੰਪਲ ਅਸੀਂ ਯੂਜ਼ ਕਰਾਂਗੇ bisogna viaggiare per conoscere nuove culture। ਨਵੇਂ ਸੱਭਿਆਚਾਰਾਂ ਵਾਸਤੇ ਜਾਣਕਾਰੀ ਮਤਲਬ ਇਕੱਠੀ ਕਰਨ ਦੇ ਵਾਸਤੇ ਸਾਨੂੰ ਟਰੈਵਲ ਕਰਨ ਦੀ ਜ਼ਰੂਰਤ ਹੈਗੀ ਆ। ਸਾਨੂੰ ਲੋੜ ਹੈ ਕਿ ਅਸੀਂ ਨਵੀਆਂ ਨਵੀਆਂ ਜਗ੍ਹਾਵਾਂ 'ਤੇ ਘੁੰਮੀਏ ਅਤੇ ਨਵੇਂ ਨਵੇਂ ਕਲਚਰਾਂ ਬਾਰੇ ਸਿੱਖੀਏ। Bisogna fare attenzione quando si guida. Bisogna fare attenzione quando si guida। ਗੱਡੀ ਚਲਾਉਂਦੇ ਸਮੇਂ ਸਾਨੂੰ ਜਾਂ ਤੁਹਾਨੂੰ ਸਾਵਧਾਨ ਰਹਿਣਾ ਪਵੇਗਾ ਜਾਂ ਰਹਿਣਾ ਚਾਹੀਦਾ ਹੈ। ਸਾਰਿਆਂ ਨੂੰ ਹੀ ਰਹਿਣਾ ਚਾਹੀਦਾ ਹੈ, ਠੀਕ ਹੈ ਜੀ। ਇਹ ਇੱਕ ਆਮ ਪੱਧਰ 'ਤੇ ਗੱਲ ਹੋ ਰਹੀ ਆ, ਕਿਸੇ ਸਪੈਸੀਫਿਕ ਪਰਸਨ ਨੂੰ ਰਿਲੇਟ ਕਰਕੇ ਗੱਲ ਨਹੀਂ ਦੱਸੀ ਜਾ ਰਹੀ। ਜਦੋਂ ਗੱਲ ਸਾਰਿਆਂ ਉੱਤੇ ਲਾਗੂ ਹੋਵੇ, ਉਦੋਂ ਅਸੀਂ bisogna use ਕਰਾਂਗੇ, ਉਸ ਤੋਂ ਬਾਅਦ ਫੁੱਲ ਵੈਰਬੋ ਯੂਜ਼ ਕਰਾਂਗੇ। Bisogna mantenere la calma in situazioni difficili। ਸਾਨੂੰ ਮੁਸ਼ਕਿਲ ਹਾਲਾਤਾਂ ਦੇ ਵਿੱਚ ਆਪਣੀ ਸ਼ਾਂਤੀ ਆ ਜਿਹੜੀ ਬਣਾਏ ਰੱਖਣ ਦੀ ਲੋੜ ਹੈ। ਓਕੇ ਜੀ, I hope ਤੁਹਾਨੂੰ ਇਹ ਡਿਫਰੈਂਸ ਸਮਝ ਆ ਰਿਹਾ, ਅਤੇ ਜੇ ਤੁਹਾਨੂੰ ਸਮਝ ਆ ਰਿਹਾ ਤਾਂ ਕਮੈਂਟ ਕਰਨਾ ਤਾਂ ਬਣਦਾ ਹੈ, ਤਾਂ ਜ਼ਰੂਰ ਕਮੈਂਟ ਕਰਕੇ ਦੱਸਣਾ। ਨੈਕਸਟ ਹੈ ਜੀ ਸਾਡੀ avere bisogno di। ਇਹ ਤੋਂ ਬਾਅਦ ਕੀ ਆਏਗਾ? ਕਿਸੇ ਚੀਜ਼ ਦਾ ਨਾਮ ਵੀ ਆ ਸਕਦਾ ਹੈ ਜਾਂ ਫਿਰ ਤੁਸੀਂ ਫੁੱਲ ਵੈਰਬੋ ਵੀ ਲਗਾ ਸਕਦੇ ਹੋ। ਐਗਜ਼ਾਮਪਲ ਥਰੂ ਦੇਖਦੇ ਹਾਂ। Io ho bisogno di un caffè. Io ho bisogno di un caffè। ਮੈਨੂੰ ਕੌਫੀ ਚਾਹੀਦੀ ਹੈ, ਮਤਲਬ ਮੈਨੂੰ ਕੌਫੀ ਦੀ ਜ਼ਰੂਰਤ ਹੈ, ਮੈਨੂੰ ਕੌਫੀ ਦੀ ਲੋੜ ਹੈ। ਹੁਣ ਜਿਹੜਾ bisogno di ਆ, avere ਦੇ ਨਾਲ ਲੱਗਦਾ, it means ਤੁਸੀਂ ਪਰਸਨਲੀ, ਪਰਸਨ ਟੂ ਪਰਸਨ ਗੱਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ avere bisogno di use ਕਰੋਗੇ। Tu hai bisogno di riposare। ਤੈਨੂੰ ਆਰਾਮ ਦੀ ਲੋੜ ਹੈ ਜਾਂ ਤੈਨੂੰ ਆਰਾਮ ਕਰਨ ਦੀ ਜ਼ਰੂਰਤ ਹੈ। Lei ha ਜਾਂ lui ha bisogno di aiuto। ਉਸ ਨੂੰ ਮਦਦ ਦੀ ਲੋੜ ਹੈ। Noi abbiamo bisogno di utilizzare il tempo। ਸਾਨੂੰ ਸਮੇਂ ਦੀ ਵਰਤੋਂ ਕਰਨ ਕਰਨੀ ਚਾਹੀਦੀ ਹੈ ਜਾਂ ਸਾਨੂੰ ਕਰਨ ਦੀ ਲੋੜ ਹੈ, ਜ਼ਰੂਰਤ ਹੈ ਸਾਨੂੰ ਸਮੇਂ ਨੂੰ ਵਰਤਣ ਦੀ। ਕਹਿਣ ਦਾ ਭਾਵ avere bisogno ਤੋਂ ਬਾਅਦ ਤੁਸੀਂ infinito, ਕੋਈ ਚੀਜ਼ ਦਾ ਨਾਮ ਵੀ ਲਗਾ ਸਕਦੇ ਹੋ ਅਤੇ ਕੋਈ ਫੁੱਲ ਵੈਰਬੋ ਵੀ ਲਗਾ ਸਕਦੇ ਹੋ। Voi avete bisogno di informazioni। Voi avete bisogno di informazioni। ਤੁਹਾਨੂੰ ਜਾਣਕਾਰੀ ਦੀ ਲੋੜ ਹੈ।
Loro hanno bisogno di più pratica। ਉਹਨਾਂ ਨੂੰ ਹੋਰ ਅਭਿਆਸ ਕਰਨ ਦੀ ਲੋੜ ਹੈ, ਜਾਣੀ ਕਿ ਪ੍ਰੈਕਟਿਸ ਕਰਨ ਦੀ ਲੋੜ ਹੈ। ਜਦੋਂ ਪਰਸਨਲੀ ਗੱਲ ਕਰਨੀ ਆ, ਪਰਸਨ ਟੂ ਪਰਸਨ ਦੱਸਣਾ ਕਿਹਨੂੰ ਲੋੜ ਆ, ਕਿਸ ਨੂੰ ਲੋੜ ਆ, ਉਦੋਂ ਤੁਸੀਂ avere bisogno di use ਕਰੋਗੇ। ਇਹ ਆ ਜਾਂਦਾ ਜੀ c'è bisogno di। C'è bisogno di ਮਤਲਬ ਜ਼ਰੂਰਤ ਹੈ। ਇੱਥੇ ਤੁਸੀਂ ਨਹੀਂ ਦੱਸਦੇ ਕਿ ਕਿਸ ਨੂੰ ਜ਼ਰੂਰਤ ਹੈ, ਸਿੰਪਲੀ ਆਮ ਪੱਧਰ ਤੇ ਗੱਲ ਕਰਦੇ ਹੋ। ਇਹਦੇ ਵਿੱਚ ਤੁਸੀਂ sostantivo ਵੀ ਲਗਾ ਸਕਦੇ ਹੋ ਦੀ ਤੋਂ ਬਾਅਦ ਤੇ ਆਪਣੀ ਫੁੱਲ verbo ਵੀ ਲਗਾ ਸਕਦੇ ਹੋ। C'è bisogno di un piano chiaro। C'è bisogno di un piano chiaro ਮਤਲਬ ਇੱਕ ਕਲੀਅਰ ਪਲਾਨ ਦੀ ਜ਼ਰੂਰਤ ਹੈ ਜਾਂ ਲੋੜ ਹੈ। ਕਿਸ ਨੂੰ ਆ, ਇਹ ਤੁਸੀਂ ਨਹੀਂ ਦੱਸਦੇ, ਨਾਰਮਲੀ ਤੁਸੀਂ ਆਮ ਪੱਧਰ ਤੇ ਗੱਲ ਕਰ ਰਹੇ ਹੋ, generalmente। C'è bisogno di lavorare insieme। C'è bisogno di lavorare insieme ਮਤਲਬ ਸਾਨੂੰ ਇਕੱਠੇ ਕੰਮ ਕਰਨ ਦੀ ਲੋੜ ਹੈ, ਲੋੜ ਹੈਗੀ ਆ ਇਕੱਠੇ ਕੰਮ ਕਰਨ ਦੀ। ਕਿਹਨਾਂ ਨੂੰ? ਜਿਹੜਾ ਵੀ ਬੰਦਾ ਗੱਲ ਕਰ ਰਿਹਾ ਉਸ ਟਾਈਮ, ਉਹਨਾਂ ਨੂੰ। ਠੀਕ ਹੈ ਜੀ। I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਜਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।